ਕੁੱਤਾ ਮਰ ਜੇ ਨਾ ਕੋਈ, ਮੇਨਕਾ ਗਾਂਧੀ ਉਹਦੀ ਜਾਨ ਕੱਢ ਦਿੰਦੀ ਹੈ, ਪਰਚੇ ਹੋ ਜਾਂਦੇ ਆ ਉਹਦੇ। ਕੁੱਤੇ ਨਾਲੋਂ ਵੀ ਮਾੜੀ ਮਾੜੀ ਸਾਡੀ ਜ਼ਿੰਦਗੀ ਹੋ ਗਈ ਹੈ। ਕਿ ਮਤਲਬ ਕੋਈ ਠੀਕ ਆ ਪਰਚੇ ਕਰਦੀ, ਇਹ ਕੀ ਮਤਲਬ ਹੈ? ਇਹ ਬਾਰ-ਬਾਰ ਕਿਉਂ? ਇਹ ਤੰਤਰ ਜਿਹੜਾ ਚੰਡੀਗੜ੍ਹ ਬੈਠਾ, ਇਹ ਕਮਜ਼ੋਰ ਕਰ ਦਿੰਦਾ ਪੋਲੀਟੀਕਲ ਬੰਦੇ ਨੂੰ, ਇਹ ਕਮਜ਼ੋਰ ਹੋ ਚੁੱਕੇ ਨੇ। ਕਿੰਨਾ ਚਿਰ ਇਹ ਖਬਰਾਂ ਆਉਣਗੀਆਂ ਕਿ ਇੱਥੇ ਡਰੱਗ ਨਾਲ ਮਰ ਗਏ, ਇੱਥੇ ਮਰ ਗਏ, ਇੱਥੇ ਮਰ ਗਏ। ਇਹ ਕਾਟਲ ਹੈ ਉੱਪਰ ਬੈਠੇ ਅਫਸਰ, ਜਿਹੜੇ ਸੀਨੀਅਰ ਅਫਸਰ ਨੇ। ਧਰਾਤਲ ਤੇ ਨਹੀਂ ਤੰਦਰੁਸਤ ਹੋਇਆ ਪੰਜਾਬ।
ਮਜੀਠਾ ਸ਼ਰਾਬ ਕਾਂਡ ਨੂੰ ਲੈ ਕੇ ਇਸ ਸਮੇਂ ਸਿਆਸਤ ਪੂਰੀ ਤਰ੍ਹਾਂ ਦੇ ਨਾਲ ਤਪੀ ਹੋਈ ਹੈ, ਜਿਸ ਨੂੰ ਲੈ ਕੇ MP Gurjeet Aujla ਦੇ ਵੱਲੋਂ ਅੱਜ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਸਾਡੇ ਨਾਲ ਨੇ ਤੇ ਉਹਨਾਂ ਤੋਂ ਜਾਣਾਂਗੇ। ਸੋ ਔਜਲਾ ਸਾਹਿਬ, ਜਿਹੜਾ ਮਜੀਠਾ ਕਾਂਡ ਹੋਇਆ, ਹਾਲਾਂਕਿ ਪਹਿਲੀ ਵਾਰ ਨਹੀਂ ਹੋਇਆ, ਇਸ ਤੋਂ ਪਹਿਲਾਂ ਵੀ ਅੰਮ੍ਰਿਤਸਰ ਦੇ ਵਿੱਚ ਅਜਿਹੇ ਕਾਂਡ ਹੁੰਦੇ ਰਹੇ ਨੇ, ਤੇ ਕਿਵੇਂ ਵੇਖਦੇ ਹੋ?
ਦੇਖੋ, ਬਹੁਤ ਮੰਦਭਾਗੀ ਘਟਨਾ ਹੀ ਜਿਹੜੀ ਮਜੀਠੇ ਹੋਈ ਹੈ, ਔਰ ਦਰਦ ਦੀ ਗੱਲ ਇਹ ਹੈ ਕਿ ਉਹ ਘਟਨਾ ਵਾਲੇ ਦਿਨ ਵੀ ਉਸੇ ਤਰ੍ਹਾਂ ਹੀ ਅਲਕੋਹਲ ਜਿਹੜੀ ਬਾਕੀ ਸ਼ਹਿਰ ਦੇ ਆਲੇ ਦੁਆਲੇ ਤੇ ਸਲਮ ਏਰੀਏ 'ਚ ਉਸੇ ਤਰ੍ਹਾਂ ਹੀ ਵਿਕਦੀ ਰਹੀ, ਕਿਸੇ ਦੇ ਕੋਈ ਡਰ ਤੇ ਖੌਫ ਨਹੀਂ ਸੀ। ਕਈ ਵੀਡੀਓ ਵੀ ਸਾਹਮਣੇ ਆ ਗਈਆਂ ਤੁਹਾਡੇ ਸਾਹਮਣੇ। ਔਰ ਇਹਦਾ ਮਤਲਬ ਹੈ ਜਿਹੜੀ ਪੁਲਿਸ ਹੈ ਉਹ 'ਤੇ ਕੋਈ ਅਸਰ ਨਹੀਂ ਗਾ ਹੇਠਾਂ ਤੱਕ। ਜਿੰਨਾ ਚਿਰ ਡਰ ਹੁੰਦਾ ਹੈ ਇੱਕ ਚੀਜ਼ ਦੀ ਜਵਾਬਦੇਹੀ, ਜਵਾਬਦੇਹੀ ਇੱਕ ਚੀਜ਼ ਹੁੰਦੀ, ਹੋਰ ਤੇ ਕੁਝ ਨਹੀਂ ਹੈਗਾ, ਥੱਲੇ ਤਾਂ ਕੋਈ ਜਵਾਬਦੇਹੀ ਨਹੀਂ ਹੈਗੀ। ਔਰ ਉਹਦੇ ਤੇ ਜਿਹੜੀ ਪੁਲਿਸ ਤੰਤਰ ਆ ਬੁਰੀ ਤਰ੍ਹਾਂ ਇਹਦੇ ਨਾਲ ਲਿਪਤ ਹੈ। ਜੇ ਕੋਈ ਉਹਨਾਂ ਨੂੰ ਦੱਸ ਦਿੰਦਾ ਤਾਂ ਉਹਨਾਂ ਨੂੰ ਮਾਰ ਕੁੱਟ ਕਰਦੇ, ਸਭ ਕੁਝ ਦੱਸ ਦਿੰਦੇ। ਸੋ ਮੈਂ ਸੀਐਮ ਸਾਹਿਬ ਨੂੰ ਹੋਰ ਵੀ ਡਿਟੇਲ 'ਚ ਜਾ ਕੇ ਗੱਲਾਂ ਦੱਸਣ ਤੋਂ ਬਾਅਦ ਇਹ ਕਿਹਾ ਕਿ ਤੁਹਾਨੂੰ ਇੱਕ ਤੇ ਪਹਿਲਾਂ ਸਾਰਿਆਂ ਨੂੰ ਇਕੱਠੇ ਪੰਜਾਬ ਦੇ ਲੀਡਰਸ ਨੂੰ ਬੁਲਾਉਣਾ ਚਾਹੀਦਾ ਇਸ ਮੁੱਦੇ ਤੇ, ਬਾਕੀ ਮੁੱਦੇ ਪਿੱਛੇ ਕਰ ਦਿਓ, ਲੱਖਾਂ ਲੋਕ ਮਰ ਰਹੇ ਨੇ, ਇਹ ਤੋਂ ਪਹਿਲਾਂ ਕੋਈ ਹੋਰ ਵੱਡੀ ਘਟਨਾ ਕੋਈ ਵਾਪਰੇ। ਸਾਨੂੰ ਹੁਣੇ ਸੰਗਿਆਨ ਲੈ ਲੈਣਾ ਚਾਹੀਦਾ ਇਸ ਚੀਜ਼ ਦਾ, ਜਿਹੜੀਆਂ ਘਟਨਾਵਾਂ ਵਾਪਰੀਆਂ ਨੇ। ਸੰਗਰੂਰ 'ਚ ਹੋਈ, ਸੰਗਰੂਰ ਤੋਂ ਬਾਅਦ ਇਹ ਵਾਪਰ ਗਈ, ਔਰ ਉਹਨਾਂ ਦੇ ਹੌਸਲੇ ਮਤਲਬ ਵੇਖੋ ਕਿੱਡੇ ਵੱਡੇ ਕੋ ਫੇਰ ਵੇਚੀ ਜਾ ਰਹੇ ਨੇ। ਔਰ ਇਸ ਤੋਂ ਇਲਾਵਾ ਸ਼ਰਾਬ ਦਾ ਰੇਟ ਜਿਹੜੇ ਉਹ ਠੀਕ ਕਰਨੇ ਚਾਹੀਦੇ ਨੇ। ਜਿਹੜੇ ਪਿੰਡਾਂ ਦੇ ਵਿੱਚ ਦੇਸੀ ਸ਼ਰਾਬ ਹੈ ਉਹ ਬਹੁਤ ਮਹਿੰਗੀ ਵਿਕ ਰਹੀ ਹੈ, ਜਿਹਦਾ ਮਿਨੀਮਮ ਪ੍ਰਾਈਸ 168 ਰੁਪਏ ਬੋਤਲ ਹੈ ਤਾਂ ਉਹ ਕਰੀਬ 200, 300, 200, 260, 70 ਇੱਦਾਂ ਮਤਲਬ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਅਲੱਗ-ਅਲੱਗ ਉਹਦੇ ਰੇਟ ਨੇ। ਸਾਨੂੰ ਪੋਲੀਟੀਕਲ ਬੰਦਿਆਂ ਨੂੰ ਇਹਦੀ ਕਮਾਈ ਤੋਂ ਪਿੱਛੇ ਹਟਣਾ ਪਊਗਾ ਤਾਂ ਕਿ ਮਾਫੀਆ ਵੀ ਪਿੱਛੇ ਹਟੇ ਤੇ ਲੋਕਾਂ ਦੀ ਘੱਟੋ ਘੱਟ ਜਾਨ ਤੇ ਬਚੇ। ਇੱਕ ਤੇ ਇਹ ਇਹਨਾਂ ਨੂੰ ਮੈਂ ਅਪੀਲ ਕੀਤੀ ਹੈ। ਔਰ ਹਾਈ ਸਿਟਿੰਗ ਜੱਜ ਦੀ ਹਾਈ ਪਾਵਰ ਕਮੇਟੀ ਬਣਾਉਣ ਜਿਹੜੀ ਪਤਾ ਕਰੇ ਪੰਜਾਬ 'ਚ ਮੌਤਾਂ ਕਿੰਨੀਆਂ ਹੋਈਆਂ ਪਿਛਲੇ ਲੰਬੇ ਸਮੇਂ ਤੋਂ ਹੁਣ ਤੱਕ, ਤਾਂ ਕਿ ਅਸੀਂ ਘੱਟੋ ਘੱਟ ਉਹਦੇ ਵਿੱਚ ਉਹਦੇ ਉੱਤੇ ਅਸੀਂ ਅਗਾਹ ਤੇ ਹੋ ਸਕੇ, ਸਾਡੀਆਂ ਪੀੜ੍ਹੀਆਂ ਵੀ ਅਗਾਹ ਹੋ ਸਕਣ। ਇਹੀ ਕਮੇਟੀ ਮੈਂ ਸੈਂਟਰ ਗਵਰਨਮੈਂਟ ਤੋਂ ਕਿਹਾ ਕਿ ਸੁਪਰੀਮ ਕੋਰਟ ਦੇ ਸਿਟਿੰਗ ਜੱਜ ਦੇ ਹੇਠਾਂ ਬਣਾਓ, ਹਾਈ ਪਾਵਰ ਕਮੇਟੀ ਜਿਹੜੀ ਕਰੇ ਕਿੱਦਾਂ ਮਰੇ, ਕਿੰਨੇ ਮਰੇ ਤੇ ਕਿੰਨੀਆਂ ਮੌਤਾਂ ਹੋਈਆਂ ਨੇ।
ਇਸ ਤੋਂ ਪਹਿਲਾਂ ਵੀ ਕੈਪਟਨ ਅਮਰਿੰਦਰ ਸਿੰਘ ਦੇ ਵੱਲੋਂ ਤੰਦਰੁਸਤ ਪੰਜਾਬ ਚਲਾਇਆ ਗਿਆ ਸੀ। ਜਦੋਂ ਤੰਦਰੁਸਤ ਪੰਜਾਬ ਦੀ ਆਗਾਜ਼ ਹੁੰਦੀ ਆ, ਉਸ ਤੋਂ ਬਾਅਦ ਜਿਹੜੇ ਬਹੁਤ ਸਾਰੇ ਜਿਹੜੇ ਕਾਂਗਰਸੀ ਦੇ ਉਹਨਾਂ ਦੇ ਨਾਮ ਵੀ ਸ਼ਾਮਲ ਹੋਏ, ਤੇ ਉਸ ਤੋਂ ਬਾਅਦ ਵੀ ਫਿਰ ਇਹ ਲਗਾਤਾਰ ਹੀ ਕਾਰਵਾਈਆਂ ਹੋ ਰਹੀਆਂ।
ਤੰਦਰੁਸਤ ਪੰਜਾਬ ਦਾ ਕੋਈ ਫਾਇਦਾ ਹੋਇਆ? ਇਹ ਤਾਂ ਸਿਰਫ ਕੰਪੇਨਾਂ ਜਿਹੜੇ ਮੈਂ ਕੀ ਕਹਿ ਰਿਹਾ, ਇਹ ਕਾਟਲ ਹੈ ਉੱਪਰ ਬੈਠੇ ਅਫਸਰ ਜਿਹੜੇ ਸੀਨੀਅਰ ਅਫਸਰਸ ਨੇ, ਉਹ ਇਹੋ ਜਿਹੀਆਂ ਸਕੀਮਾਂ ਦੱਸਦੇ ਨੇ, ਉਹੋ ਜਿਹੀਆਂ ਬਣਾ ਕੇ ਦੇ ਛੱਡਦੇ, ਉਹ ਇਹਨਾਂ ਨੂੰ ਵੀ ਖੁਸ਼ ਕਰ ਛੱਡਦੇ ਆ, ਉਹ ਜਿਹੇ ਦੋ ਚਾਰ ਮੀਡੀਆ ਹਾਊਸ ਫੜ ਲੈਂਦੇ ਨੇ, ਇਹਨਾਂ ਦੀ ਬੱਲੇ ਬੱਲੇ ਕਰਦੀ ਵਿਖਾ ਦਿੰਦੇ, ਪਰ ਧਰਾਤਲ ਸਥਿਤੀ ਨਹੀਂ ਹੁੰਦੀ। ਜੇ ਧਰਾਤਲ ਸਥਿਤੀ ਤੰਦਰੁਸਤ ਹੋਈ ਹੁੰਦੀ ਤੇ ਅੱਜ ਆਹ ਕਾਂਡ ਹੁੰਦੇ? ਧਰਾਤਲ ਤੇ ਨਹੀਂ ਤੰਦਰੁਸਤ ਹੋਇਆ ਪੰਜਾਬ। ਉਹੀ yudh nashe virudh ਹੈ, ਉਹ ਵੀ ਧਰਾਤਲ ਤੇ ਨਹੀਂ ਹੈਗਾ, ਇਹ ਉੱਪਰ ਹੈ, ਹਵਾ 'ਚ ਹੈ।
ਕਿਉਂਕਿ ਧਰਾਤਲ ਤੇ ਜਿੰਨਾ ਚਿਰ ਤੁਸੀਂ ਥੱਲਿਓਂ ਨਹੀਂ ਕੰਟਰੋਲ ਕਰੋਗੇ, ਉੱਪਰ ਕਿੱਦਾਂ ਠੀਕ ਹੋ ਜਾਏਗਾ ਜੀ?
ਜਿਹੜੇ ਮਿਲੇ ਹੋਏ ਲੋਕਾਂ ਦੀ ਤੁਸੀਂ ਗੱਲ ਕਰ ਰਹੇ ਹੋ, ਕਿਹੜੇ ਲੋਕ ਨੇ? ਕਿਹੜੇ ਬਿਊਰੋਕਰੇਟਸ ਨੇ, ਕੋਈ ਪੋਲੀਟੀਕਲ ਨੇ, ਕੌਣ ਨੇ?
ਜਿਹੜੇ ਵੀ ਬੰਦੇ ਇਸ ਸਮੇਂ ਦੇ ਵਿੱਚ ਇਹਨਾਂ ਪੋਸਟਾਂ ਤੇ ਰਹੇ ਨੇ, ਚਾਹੇ ਕੋਈ ਡਿਸਟ੍ਰਿਕਟ ਨੂੰ ਹੈੱਡ ਕਰਦਾ ਹੈ, ਚਾਹੇ ਕੋਈ ਸਟੇਟ ਨੂੰ ਹੈੱਡ ਕਰਦਾ, ਉਹ ਜ਼ਿੰਮੇਵਾਰ ਨੇ। ਚਾਹੇ ਕੋਈ ਸੈਕਟਰੀ ਹੈ, ਚਾਹੇ ਡੀਜੀਪੀ, ਸਾਰੇ ਜ਼ਿੰਮੇਵਾਰ ਨੇ। ਕਿਉਂ ਨਹੀਂ ਕੋਈ ਪਾਲਿਸੀ ਇਹੋ ਜਿਹੀ ਬਣਦੀ? ਇਹ ਤਾਂ ਪੜ੍ਹੇ ਲਿਖੇ ਨੇ ਬਹੁਤ। ਕਿੰਨਾ ਚਿਰ ਇਹ ਖਬਰਾਂ ਆਉਣਗੀਆਂ ਕਿ ਇੱਥੇ ਡਰੱਗ ਨਾਲ ਮਰ ਗਏ, ਇੱਥੇ ਮਰ ਗਏ, ਇੱਥੇ ਮਰ ਗਏ? ਇਹ ਕੋਈ ਖੇਡ ਹੈ ਕਿ ਇਹਦਾ ਪੁੱਤ ਮਰ ਜਾਣਾ?
ਤੁਸੀਂ ਵੀ ਕਿਹਾ ਕਿ ਕੋਈ ਜਾਨਵਰ ਮਰ ਜਾਂਦਾ, ਉਸ ਤੋਂ ਬਾਅਦ ਕਹਿੰਦਾ ਸ਼ੌਕ ਹੁੰਦਾ, ਉਸ ਘਰ ਦੇ ਵਿੱਚ ਵੀ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਗਮਗੀਨ ਮਾਹੌਲ ਹੁੰਦਾ, ਰੋਟੀ ਤੱਕ ਨਹੀਂ ਪੱਕਦੀ। ਪਰ ਹੁਣ ਜਿਹੜੇ ਨੇ ਮਾਵਾਂ ਦੇ ਪੁੱਤ ਮਰੇ ਨੇ ਤੇ ਉਹਨੂੰ ਲੈ ਕੇ ਅਜੇ ਵੀ ਸਿਆਸਤ ਜਾਰੀ ਹੈ ਜਾਂ ਕਦੇ ਵੀ ਕੁਝ ਨਾ ਕੁਝ ਕਰਨ ਦੀ ਤਿਆਰੀ ਦੇ ਵਿੱਚ ਹੈ?
ਮੈਂ ਨਾ ਜੀ, ਕੁੱਤਾ ਮਰ ਜੇ ਨਾ ਕੋਈ, ਮੇਨਕਾ ਗਾਂਧੀ ਉਹਦੀ ਜਾਨ ਕੱਢ ਦਿੰਦੀ ਹੈ, ਪਰਚੇ ਹੋ ਜਾਂਦੇ ਆ ਉਹਦੇ ਤੇ। ਇਹ ਤਾਂ ਕੁੱਤੇ ਨਾਲੋਂ ਵੀ ਮਾੜੀ ਮਾੜੀ ਸਾਡੀ ਜ਼ਿੰਦਗੀ ਹੋ ਗਈ ਹੈ। ਕਿ ਮਤਲਬ ਕੋਈ ਠੀਕ ਆ ਪਰਚੇ ਕਰਦੇ, ਇਹ ਕੀ ਮਤਲਬ ਹੈ? ਇਹ ਬਾਰ-ਬਾਰ ਕਿਉਂ, ਬਾਰ-ਬਾਰ ਕਿਉਂ ਅਲਕੋਹਲ ਕਿੱਦਾਂ ਵੇਚੇ ਕੋਈ ਉੱਥੇ ਆ ਕੇ? ਕਿਉਂ, ਕਿਹਦੀ ਹਿੰਮਤ ਹੈ? ਫਿਰ ਆਪਾਂ ਫਿਰ ਕਮਜ਼ੋਰ ਹੋ ਗਏ। ਇਹ ਤੰਤਰ ਜਿਹੜਾ ਚੰਡੀਗੜ੍ਹ ਬੈਠਾ, ਇਹ ਕਮਜ਼ੋਰ ਕਰ ਦਿੰਦਾ ਪੋਲੀਟੀਕਲ ਬੰਦੇ ਨੂੰ। ਇਹ ਕਮਜ਼ੋਰ ਹੋ ਚੁੱਕੇ ਨੇ ਭਗਵਾਨ।
ਤੰਤਰ ਨੂੰ ਚਲਾਉਣ ਵਾਲੇ ਕੌਣ ਨੇ?
ਤੰਤਰ ਨੂੰ ਮਾਫੀਆ ਚੰਡੀਗੜ੍ਹ ਬੈਠਾ ਹੈ, ਵੱਡਾ ਮਾਫੀਆ ਹੈ, ਤੇ ਉਹ ਤੋਂ ਥੱਲੇ ਤੱਕ ਜਾਣ ਹੀ ਨਹੀਂ ਦਿੰਦਾ ਕੰਮ।
ਸੋ ਇਹ ਸਨ ਗੁਰਜੀਤ ਔਜਲਾ, ਜਿਨ੍ਹਾਂ ਦੇ ਵੱਲੋਂ ਕਿਹਾ ਗਿਆ ਕਿ ਜਿਹੜਾ ਮਾਫੀਆ ਹੈ ਉਹ ਕਿਤੇ ਨਾ ਕਿਤੇ ਕਾਫੀ ਜ਼ਿਆਦਾ ਹਾਵੀ ਹੁੰਦਾ ਨਜ਼ਰ ਆ ਰਿਹਾ ਤੇ ਉਹਨਾਂ ਦੇ ਵੱਲੋਂ ਜਿਹੜੀਆਂ ਨੇ ਚਿੱਠੀਆਂ ਵੀ ਲਿਖੀ ਗਈਆਂ ਨੇ, ਉਹਨਾਂ ਦੇ ਉੱਤੇ ਕਿੰਨਾ ਕੁ ਅਸਰ ਹੁੰਦਾ ਇਹ ਆਉਣ ਵਾਲੇ ਸਮੇਂ ਦੇ ਵਿੱਚ ਬਿਲਕੁਲ ਪਤਾ ਲੱਗੇਗਾ। ਕੈਮਰਾਮੈਨ ਦਵਿੰਦਰ ਦੇ ਨਾਲ ਚਰਨਜੀਤ ਸਿੰਘ, ਪ੍ਰੈਸ ਕਲੱਬ ਚੰਡੀਗੜ੍ਹ।